ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਵਾਰਡ ਨੰਬਰ ਉਨਾਨਵੇਂ ਨਾਲੀ ਮਹੱਲਾ ਔਰ ਛੋਨੀ ਮਹੱਲਾ ਨਾਲ ਨਾਲ ਹੀ ਨੇ ਇਕੱਠੇ। ਅੱਜ ਨਾਲੀ ਮਹੱਲੇ ਦੇ ਦੀਵਾਰ ਦਾ ਜਿਹੜਾ ਨਾਲਾ ਜਿਹੜਾ ਪੁਰਾਣਾ ਚੱਲ ਕੇ ਆ ਰਿਹਾ ਪੁਰਾਣੇ ਸ਼ਹਿਰ ਚੋਂ, ਉਹਦੇ ਨਾਲ ਦੀ ਕੰਕਰੀਟ ਦੀ ਦੀਵਾਰ ਦਾ, ਕਿਉਂਕਿ ਹਰ ਬਰਸਾਤ ਤੇ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ। ਇੱਕ ਮਹੱਲੇ ਦੇ ਵਿੱਚ ਲੰਘ ਕੇ ਆਉਂਦਾ ਤੇ ਉਹਨੂੰ ਸਾਰੇ ਨੂੰ ਪੱਕਾ ਕਰ ਦੇਣਾ ਨਾਲੇ ਨੂੰ। ਔਰ ਉਸ ਦੇ ਨਾਲ ਜਦੋਂ ਨਾਲੀ ਵੇੜੇ ਅੰਦਰ ਐਂਟਰ ਕਰਦੇ ਆ, ਉਹ ਜਿਹੜਾ ਅੰਦਰ ਐਂਟਰ ਕਰਦੇ ਆ ਪੰਜਾਹ ਸੱਠ ਫੁੱਟ ਦਾ ਜਿਹੜਾ ਟੋਟਾ ਹੈਗਾ ਲੈਂਟਰ ਪੈਣ ਵਾਲਾ, ਉਹ ਅਸੀਂ ਲੈਂਟਰ ਪਾਉਣਾ ਹੈ। ਔਰ ਨਾਲ ਨਾਲ ਜਿਹੜੀਆਂ ਛੋਟੀਆਂ ਗਲੀਆਂ ਉਹਦੇ ਵਿੱਚ ਸੀਵਰ ਵੀ ਪੈਣਾ, ਉਹ ਸੀਵਰ ਵੀ ਪਾ ਦੇਣਾ। ਤਕਰੀਬਨ ਅਕਸ਼ੇ ਜੀ ਕਿੰਨੇ ਲੱਖ ਦਾ? ਪੈਂਤੀ ਲੱਖ ਦਾ ਕੰਮ ਹੈ। ਪੈਂਤੀ ਲੱਖ ਦਾ ਕੰਮ ਅੱਜ ਆਪਾਂ ਸਟਾਰਟ ਕਰਤਾ। ਇਹ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰ ਦੇਣਾ ਇਹਨੂੰ। ਇਹਦੀ ਕੰਕਰੀਟ ਦੀ ਦੀਵਾਰ ਬਣ ਜੇ, ਪਾਣੀ ਬਾਹਰ ਨਹੀਂ ਆਊਗਾ। ਜਿਹੜਾ ਜਦੋਂ ਨਾਲਾ ਭਰ ਜਾਂਦਾ, ਪਾਣੀ ਦ- ਦਮੋਰੀਆ ਪੁਲ ਦੇ ਥੱਲੇ ਆ ਜਾਂਦਾ ਭਰ ਕੇ, ਉਹ ਨਹੀਂ ਭਰੂਗਾ ਔਰ ਇਹ ਸੇਫ ਹੋ ਜਾਊਗਾ ਲੰਘਣਾ ਆਣਾ ਜਾਣਾ। ਹੁਣ ਦੇਖੋ ਨਾ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ!
ਇਸ ਚੀਜ਼ ਦਾ ਉਦਘਾਟਨ।
ਬੜੇ ਦਿਨ ਬਾਅਦ ਦਰਸ਼ਨ ਹੋਏ, ਕੀ ਗੱਲ, ਛੁੱਟੀ ਛੱਡ ਗਿਆ ਸੀ ਇਹ?
ਦਫ਼ਤਰ ਸੀਗਾ।
ਬਹੁਤ ਰਿਸ਼ਤੇ ਆ ਰਹੇ ਸੀ ਕੁੜੀਆਂ ਵਾਲਿਆਂ ਦੇ।
ਅੱਛਾ, ਚਲੋ ਤੈਨੂੰ ਮੁਬਾਰਕਾਂ ਭਾਈ ਬਹੁਤ ਬਹੁਤ, ਸਾ- ਸਾਰੇ ਤਿਉਹਾਰ ਸੁੱਕੇ ਕੱਢਦੇ ਤੂੰ, ਦੀਵਾਲੀ ਵੀ, ਦੁਸਹਿਰਾ ਵੀ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਵਾਰਡ ਨੰਬਰ ਉਨਾਨਵੇਂ ਨਾਲੀ ਮਹੱਲਾ ਔਰ ਛੋਨੀ ਮਹੱਲਾ ਨਾਲ ਨਾਲ ਹੀ ਨੇ ਇਕੱਠੇ। ਅੱਜ ਨਾਲੀ ਮਹੱਲੇ ਦੇ ਦੀਵਾਰ ਦਾ ਜਿਹੜਾ ਨਾਲਾ ਜਿਹੜਾ ਪੁਰਾਣਾ ਚੱਲ ਕੇ ਆ ਰਿਹਾ ਪੁਰਾਣੇ ਸ਼ਹਿਰ ਚੋਂ, ਉਹਦੇ ਨਾਲ ਦੀ ਕੰਕਰੀਟ ਦੀ ਦੀਵਾਰ ਦਾ, ਕਿਉਂਕਿ ਹਰ ਬਰਸਾਤ ਤੇ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ। ਇੱਕ ਮਹੱਲੇ ਦੇ ਵਿੱਚ ਲੰਘ ਕੇ ਆਉਂਦਾ ਤੇ ਉਹਨੂੰ ਸਾਰੇ ਨੂੰ ਪੱਕਾ ਕਰ ਦੇਣਾ ਨਾਲੇ ਨੂੰ। ਔਰ ਉਸ ਦੇ ਨਾਲ ਜਦੋਂ ਨਾਲੀ ਵੇੜੇ ਅੰਦਰ ਐਂਟਰ ਕਰਦੇ ਆ, ਉਹ ਜਿਹੜਾ ਅੰਦਰ ਐਂਟਰ ਕਰਦੇ ਆ ਪੰਜਾਹ ਸੱਠ ਫੁੱਟ ਦਾ ਜਿਹੜਾ ਟੋਟਾ ਹੈਗਾ ਲੈਂਟਰ ਪੈਣ ਵਾਲਾ, ਉਹ ਅਸੀਂ ਲੈਂਟਰ ਪਾਉਣਾ ਹੈ। ਔਰ ਨਾਲ ਨਾਲ ਜਿਹੜੀਆਂ ਛੋਟੀਆਂ ਗਲੀਆਂ ਉਹਦੇ ਵਿੱਚ ਸੀਵਰ ਵੀ ਪੈਣਾ, ਉਹ ਸੀਵਰ ਵੀ ਪਾ ਦੇਣਾ। ਤਕਰੀਬਨ ਅਕਸ਼ੇ ਜੀ ਕਿੰਨੇ ਲੱਖ ਦਾ? ਪੈਂਤੀ ਲੱਖ ਦਾ ਕੰਮ ਹੈ। ਪੈਂਤੀ ਲੱਖ ਦਾ ਕੰਮ ਅੱਜ ਆਪਾਂ ਸਟਾਰਟ ਕਰਤਾ। ਇਹ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰ ਦੇਣਾ ਇਹਨੂੰ। ਔਰ ਤੁਹਾਡੇ ਮਾਧਿਅਮ ਤੋਂ ਮੈਂ ਮਹੱਲਾ ਨਿਵਾਸੀਆਂ ਨੂੰ ਮੁਬਾਰਕਬਾਦ ਵੀ ਦੇਵਾਂਗਾ ਔਰ ਆਸ ਕਰਾਂਗਾ ਕਿ ਸਹਿਯੋਗ ਕਰਨ, ਕਿਉਂਕਿ ਜਦੋਂ ਅਸੀਂ ਕੰਮ ਕਰਦੇ ਹਾਂ ਨਾ, ਉਹਦੇ ਤੁਹਾਡਾ ਸਾਥ ਹੋਏ ਤਾਂ ਕੰਮ ਵਧੀਆ ਹੋਵੇਗਾ।
ਹੂੰ ਜੀ।
ਇਸ ਕਰਕੇ ਤੁਹਾਡਾ ਸਾਥ ਚਾਹਾਂਗੇ। ਸਾਥ ਤਾਂ ਵੈਸੇ ਵੀ ਦਿੰਦੇ ਆ ਹਮੇਸ਼ਾ ਹੀ, ਪਰ ਇਹ ਕੰਮ ਦੇ ਨਾਲ ਸਾਥ ਹੋਏਗਾ।
ਜੀ।
ਤੇ ਸੋਤਾ ਜੀ ਖੜੇ ਆ, ਲਾਲਾ ਜੀ, ਇਕਬਾਲ ਸਾਹਿਬ ਖੜੇ, ਸਾਰੀ ਟੀਮ ਖੜੀ ਹੈ। ਰਲ ਕੇ ਅਸੀਂ ਆਪਾਂ ਹੰਭਲਾ ਮਾਰਾਂਗੇ ਤੇ ਜਿਹੜਾ ਕੋਈ ਬਾਕੀ ਕੰਮ ਰਹਿ ਗਿਆ, ਉਹ ਵੀ ਨਾਲ ਹੀ ਅਸੀਂ ਕਰਵਾ ਦੇਣਾ।
ਇਹ ਨਾਲੇ ਤਾਂ ਜਿੰਨਾ ਹਿੱਸਾ ਖੁੱਲਿਆ ਹੋਇਆ ਹੈਗਾ, ਤੁਸੀਂ ਕਹਿ ਰਹੇ ਹੋ ਉਹਨੂੰ ਪੂਰੇ ਨੂੰ ਛੱਤਿਆ ਜਾਏ।
ਨਹੀਂ ਨਹੀਂ, ਛੱਤਿਆ ਨਹੀਂ ਜਾਣਾ, ਇਹਨੂੰ ਨਾਲ ਦੀਵਾਰ ਕਰਾਂਗੇ। ਛੱਤ ਛੱਤ ਦਿੱਤਾ ਤੇ ਕੱਲ ਨੂੰ ਪਿਛਲੇ ਟ- ਜਿਹੜਾ ਪਿਛਲਾ ਮਗਰਲਾ ਹਿੱਸਾ ਹੈ, ਉੱਥੇ ਦਿੱਕਤ ਆਊਗੀ। ਨਾਲਾ ਛੱਤ ਵਿੱਚ ਸਫਾਈ ਨਹੀਂ ਹੋਣੀ। ਅਸੀਂ ਹੁਣ ਮਸ਼ੀਨ ਲਾ ਕੇ ਸਫਾਈ ਕਰ ਲੈਂਦੇ ਆ। ਇਹਦੀ ਕੰਕਰੀਟ ਦੀ ਦੀਵਾਰ ਬਣ ਜੇ, ਪਾਣੀ ਬਾਹਰ ਨਹੀਂ ਆਊਗਾ।
ਠੀਕ।
ਜਿਹੜਾ ਜਦੋਂ ਨਾਲਾ ਭਰ ਜਾਂਦਾ, ਪਾਣੀ ਦ- ਦਮੋਰੀਆ ਪੁਲ ਦੇ ਥੱਲੇ ਆ ਜਾਂਦਾ ਭਰ ਕੇ, ਉਹ ਨਹੀਂ ਭਰੂਗਾ ਔਰ ਇਹ ਸੇਫ ਹੋ ਜਾਊਗਾ ਲੰਘਣਾ ਆਣਾ ਜਾਣਾ। ਹੁਣ ਦੇਖੋ ਨਾ, ਤੁਸੀਂ ਨਿਗਾਹ ਮਾਰੋ, ਦੀਵਾਰ ਗਿਰੀ ਹੋਈ ਹੈ।
ਜੀ।
ਮੈਂ ਦਿਖਾਵਾਂਗਾ ਤੁਹਾਨੂੰ, ਦੇਖ ਦਿਖਾਣਾ ਚਾਹੂੰਗਾ।
ਜੀ ਜੀ
ਔਰ ਇਹ ਬਰਸਾਤਾਂ ਦੇ ਵਿੱਚ ਦੀਵਾਰ ਗਿਰ ਗਈ ਸੀ।
ਜੀ।
ਦੀਵਾਰ ਗਿਰਨ ਕਰਕੇ ਇੱਥੋਂ ਜਿਹੜਾ ਆਵਾਜਾਈ ਆ, ਬਹੁਤ ਦਿੱਕਤ ਆ ਰਹੀ ਸੀ ਆਵਾਜਾਈ ਨੂੰ।
ਹੂੰ
ਹੁਣ ਇਹ ਹੈ ਕਿ ਦੀਵਾਰ ਬਣ ਚੁੱਕੀ ਕੰਕਰੀਟ ਦੀ, ਅੱਠ ਫੁੱਟ ਦੀ ਦੀਵਾਰ ਬਣ ਜਾਣੀ ਹੈ। ਨੀਚੇ ਵੀ, ਹਾਂ, ਇੱਕ ਤਾਂ ਆਉਣ ਜਾਣ ਵਾਲਾ ਸੇਫਟੀ ਹੋ ਜਾਏਗੀ।
ਸੇਫਟੀ ਵੀ ਹੋ ਜਾਊ।
ਕਹਿ ਸਕਦੇ ਜਿਵੇਂ ਤੁਸੀਂ ਪਰਲੀ ਸਾਈਡ ਨਾਲੇ ਦੇ ਨਾਲ ਨਾਲ ਉੱਚੀਆਂ ਕੰਧਾਂ ਕਰਾਈਆਂ ਸੀ, ਵੀ ਇਸ ਵਾਰ ਪਾਣੀ ਨਹੀਂ ਆਇਆ ਵੀ।
ਹਾਂ ਹਾਂ ਬਿਲਕੁਲ ਬਿਲ- ਜਿਵੇਂ ਆਪਾਂ ਦਰਿਆ ਦੀਆਂ ਦੀਵਾਰਾਂ ਬਣਾਈਆਂ ਨੇ, ਇੱਕ ਦੀਵਾਰ ਅੱਗੇ ਨਾਲੇ ਤੋਂ ਜਿਹੜੀ ਆਪਣਾ ਬੁੱਢੇ ਨਾਲੇ ਦੇ ਸ਼ਹਿਰ ਚ ਆ ਰਹੀ ਹੈ, ਉੱਥੇ ਵੀ ਦੀਵਾਰ ਬਣ ਰਹੀ ਹੈ।
ਹਾਂ।
ਉਹ ਵੀ ਦੀਵਾਰ ਤੁਹਾਨੂੰ ਮੈਂ ਕਿਸੇ ਨੇ ਕਹੂੰਗਾ ਤੁਹਾਨੂੰ ਨਾਲ ਲੈ ਕੇ ਚੱਲੂੰਗਾ, ਦੀਵਾਰ ਬਣ ਰਹੀ ਹੈ, ਉਹ ਵੀ ਅੱਠ ਨੌਂ ਫੁੱਟ ਦੀ ਬਣ ਰਹੀ ਹੈ। ਉਸੇ ਬੇਸ ਤੇ ਸਾਰੀ ਦੀਵਾਰ ਬਣ ਜਾਣੀ ਹੈ ਕਿ ਦਰਿਆ ਨਾਲੇ ਦਾ ਪਾਣੀ ਜਿਹੜਾ ਓਵਰਫਲੋ ਹੋ ਕੇ ਬਾਹਰ ਨਾ ਆਏਗਾ ਔਰ ਲੰਘਣ ਵਾਲਿਆਂ ਨੂੰ ਦਿੱਕਤ ਨਹੀਂ ਹੋਏਗੀ। ਧੰਨਵਾਦ, thank you.
Aam Aadmi party.